ਜਿਹਨੇ ਮਾਇਆ ਦਾ ਤਿਆਗ ਕਰਕੇ, ਵਿਕਾਰਾਂ ਦਾ ਤਿਆਗ ਕਰਕੇ ਉਸ ਅਕਾਲ ਦੇ ਵਿੱਚ ਹੀ ਸਮਾ ਗਏ, ਜਿਨ੍ਹਾਂ ਨੇ, ਸਾਧ ਸੰਗਤ ਜੀ, ਕਦੇ ਵੀ ਆਪਣੀ ਤਾਕਤ ਦਾ ਜ਼ੋਰ ਨਹੀਂ ਕਿਸੇ ਤੇ ਚਲਾਇਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ ਦੇਸ਼ ਦੁਨੀਆ ਚੈਨਲ ਅਤੇ ਅਖਬਾਰ ਦੇ ਨਾਲ ਅਤੇ ਚੜ੍ਹਦੀ ਕਲਾ ਵਾਰਸ ਪੰਜਾਬ ਦੇ ਲਾਈਵ ਟੀਵੀ। ਅੱਜ ਖੜੇ ਆ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਮਾੜੂ ਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਪਰ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਚੱਲਦੀ ਹੈ, ਜਿਨ੍ਹਾਂ ਸੰਗਤਾਂ ਦੀਆਂ ਮਨੋਕਾਮਨਾਵਾਂ, ਸ਼ੁਭ ਭਾਵਨਾਵਾਂ ਸੰਪੂਰਨ ਹੁੰਦੀਆਂ ਨੇ। ਸੋ ਉਹ ਗੁਰੂ ਸਾਹਿਬਾਨ ਜੀ ਦਾ ਸ਼ੁਕਰਾਨਾ ਕਰਕੇ ਆਪਣਾ ਜੀਵਨ ਸਫਲ ਬਣਾਉਂਦਾ ਹੈ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਪੂਰੀ ਹੋਣ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਉਂਦੇ ਨੇ। ਸੋ ਸਾਡੇ ਨਾਲ ਵੀਰ ਕਮਲਜੀਤ ਸਿੰਘ ਜੀ, ਜਿਨ੍ਹਾਂ ਨੂੰ ਬੜੇ ਹੀ ਪਿਆਰ ਨਾਲ ਕੰਬਾ ਬਾਜੀ ਕਿਹਾ ਜਾਂਦਾ ਹੈ, ਪਿੰਡ ਮੱਤੇਵਾੜੇ ਤੋਂ, ਇਹਨਾਂ ਦੀ ਕੀ ਸੁੱਖਣਾ ਪੂਰੀ ਹੋਈ ਸੀ? ਸੋ ਆਓ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਮੂਹ ਸੰਗਤ ਦਾ ਤੇ ਸੰਗਤ ਦਾ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਭ ਤੋਂ ਵੱਡੀ ਗੱਲ ਆ ਧੰਨ ਧੰਨ ਬਾਬਾ ਸੰਤ ਜੀ ਬਾਬਾ ਮਾੜੂ ਦਾਸ ਜੀ, ਇਹਨਾਂ ਦਾ ਪੂਰਾ ਆਸ਼ੀਰਵਾਦ ਆ ਸਿਰ ਦੇ ਉੱਤੇ, ਕੋਈ ਤੋਟ ਨਹੀਂ ਹੈਗੀ। ਇਹਨਾਂ ਦੀ ਕਿਰਪਾ ਸਦਕਾ ਦੋਨੇ ਬੱਚੇ ਵਿਦੇਸ਼ਾਂ ਵਿੱਚ ਗਏ ਆ। ਇਹਨਾਂ ਦਾ ਕੋਟ ਕੋਟ ਧੰਨਵਾਦ ਇਹਨਾਂ।
ਇਹ ਪਾਵਨ ਪਵਿੱਤਰ ਸਥਾਨ ਹੈ ਜੀ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੁੰਦੀ ਹੈ ਅਤੇ ਜਿਨ੍ਹਾਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਸੰਗਤਾਂ ਇੱਥੇ ਆ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਉਂਦੀਆਂ। ਕੀ ਕਹੋਗੇ ਇਹ ਸਥਾਨ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਧ ਸੰਗਤ ਜੀ ਦਾ, ਜਿਹੜਾ ਇੱਕ ਕਮਲਜੀਤ ਦੇ ਨਿਮਾਣੇ ਜਿਹੇ ਸੇਵਾਦਾਰ ਤੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਿੰਡ ਹੀ ਪਹੁੰਚਿਆ ਹੋਇਆ। ਔਰ ਇਹ ਸਥਾਨ ਦੀ, ਜਿਹੜਾ ਬਾਬਾ ਮਾੜੂ ਦਾਸ ਜੀ ਦਾ ਸਥਾਨ ਹੈ, ਇਹ ਇੱਕ ਬਹੁਤ ਪੁਰਾਣਾ ਇਤਿਹਾਸਕ ਔਰ ਤਪ ਸਥਾਨ ਬਾਬਾ ਮਾੜੂ ਦਾਸ ਜੀ ਦਾ ਇਹ ਸਥਾਨ ਆ। ਇੱਥੇ ਜੋ ਵੀ ਮੰਨਤ ਮੰਗਦਾ ਹੈ, ਗੁਰੂ ਦੀ ਕਿਰਪਾ ਹੁੰਦੀ ਹੈ। ਔਰ ਇਹ ਜਿਹੜਾ ਸਥਾਨ ਆ, ਇਹਦੀ ਸਿਫਤ ਜਿੰਨੀ ਵੀ ਕਰ ਸਕੀਏ ਉਨੀ ਥੋੜੀ ਹੈ। ਔਰ ਸੰਗਤਾਂ ਇੱਥੇ ਲੜੀ ਚੱਲਦੀ ਹੈ। ਦਾਸ ਨੇ ਵੀ ਪਿੱਛੇ ਜੇ ਥੋੜੇ ਦਿਨ ਹੋਏ ਆ, ਅਖੰਡ ਪਾਠ ਸਾਹਿਬ ਆਰੰਭ ਕਰਵਾਈ ਸੀ, ਤੇ ਉਹਨਾਂ ਦੇ ਭੋਗ ਪਾਏ ਸੀਗੇ। ਉਸੇ ਦਿਨ ਕਮਲਜੀਤ ਨੇ ਇੱਥੇ ਫਿਰ ਕਹਿੰਦਾ ਵੀ ਮੈਂ ਵੀ ਇੱਥੇ ਕਰਵਾਉਣਾ, ਉਸੇ ਦਿਨ ਸਾਰਾ ਕੁਝ ਹੋਇਆ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੰਗਤ ਦਾ ਔਰ ਆਸ਼ੀਰਵਾਦ ਬਾਬਾ ਮਾੜੂ ਦਾਸ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤਾਂ ਦੇ ਮਾਲਕ, ਸਾਡੀ ਮਾਲਕ ਨੇ ਬਹੁਤ ਵਧੀਆ ਸੁਣੀ ਆ। ਮੇਰੇ ਬੱਚੇ ਦੋ ਬਾਹਰ ਚਲੇ ਗਏ, ਉਹਨਾਂ ਦੀ ਕਾਮਨਾ ਪੂਰੀ ਕਰੇ ਭਗਵਾਨ।
ਜੀ।
ਦੇ ਨਾਲ MCL ਸਾਡੇ ਚਾਚਾ ਜੀ ਸਰਦਾਰ ਜੀਵਨ ਸਿੰਘ ਜੀ ਬੂਥਗੜ੍ਹ ਤੋਂ ਖੜੇ ਨੇ, ਸੋ ਜਿਹੜੇ ਇਸ ਸਮਾਗਮ ਦੇ ਵਿੱਚ ਸੰਗਤ ਰੂਪ ਦੇ ਵਿੱਚ ਆਏ ਸੀ। ਸੋ ਆਓ, ਇਸ ਸਥਾਨ ਦੇ ਨਾਲ ਹੀ ਥੋੜੀ ਦੂਰ ਤੇ ਇਹਨਾਂ ਦਾ ਘਰ ਵੀ ਹੈ, ਖੇਤ ਵੀ ਹੈ, ਇਹਨਾਂ ਕੋਲੋਂ ਜਾਣਦੇ ਆ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਸੰਤਾਂ ਮਹਾਂਪੁਰਸ਼ਾਂ ਦੇ ਜੀ ਇਸ ਸਥਾਨ ਬਾਰੇ?
ਦੇਖੋ, ਅਸੀਂ ਤਾਂ ਬਹੁਤ ਚਿਰ ਤੋਂ ਦੇਖ ਰਹੇ ਹਾਂ ਮਾੜੂ ਸੰਤ ਦੀ ਜਗ੍ਹਾ ਤੇ, ਬੜੇ ਦੂਰੋਂ ਦੂਰੋਂ ਹੁਕਮ ਇਹਨਾਂ ਦੇ, ਤੇ ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਅਖੰਡ ਪਾਠ ਕਰਾਉਂਦੇ ਆ ਤੇ ਯਾਦ ਕਰਦੇ ਆ। ਤੇ ਅਸੀਂ ਵੀ ਕਈ ਵਾਰੀ ਅਖੰਡ ਪਾਠ ਕਰਾਏ ਆ, ਸਾਡੀਆਂ ਸੁਣਦੇ ਆ। ਮਾੜੂ ਸੰਤ ਸਾਡਾ ਗੁਆਂਢ ਚ ਹੈ।
ਜੀ।
ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜੋ ਵੀ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜਾਂ ਸੁੱਖਣਾ ਹੈ, ਉਹ ਆ ਕੇ ਇੱਥੇ ਲਾਹ ਦਿਆ ਕਰ।
ਜੀ।
ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਹੈ ਜੀ ਬ੍ਰਹਮ ਗਿਆਨੀ ਸੰਤ ਬਾਬਾ ਮਾੜੂ ਦਾਸ ਜੀ ਦਾ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਮਾਘੀ ਨੂੰ ਬਹੁਤ ਹੀ ਵੱਡੇ ਜੋੜ ਮੇਲੇ ਲੱਗਦੇ ਹਨ। ਇਲਾਕੇ ਦੀਆਂ ਸੰਗਤਾਂ ਇੱਥੇ ਆ ਕੇ ਰਾਗੀ ਢਾਡੀ ਵਾਰਾਂ ਕੀਰਤਨ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾਉਂਦੀਆਂ ਨੇ ਅਤੇ ਜਿਨ੍ਹਾਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰਨ ਹੁੰਦੀਆਂ ਨੇ, ਉਹ ਇੱਥੇ ਆ ਕੇ ਆਪਣੀਆਂ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਲੰਗਰ ਵੀ ਲਾਉਂਦੀਆਂ ਨੇ ਤੇ ਸ੍ਰੀ ਅਖੰਡ ਪਾਠ ਸਾਹਿਬ ਵੀ ਆਰੰਭ ਕਰਾਉਂਦੀਆਂ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, ਤੁਸੀਂ ਦੇਖ ਰਹੇ ਸੀ ਦੇਸ਼ ਦੁਨੀਆ ਚੈਨਲ ਅਤੇ ਵਾਰਸ ਪੰਜਾਬ ਦੇ ਲਾਈਵ ਟੀਵੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।